ਡੌਗ ਰੇਸ ਕਰਾਈ ਗਈ ਹੈ, ਜਿਹੜੀ GRB ਵੱਲੋਂ ਜਿਹੜਾ ਇਹਨਾਂ ਦਾ ਬੋਰਡ ਬਣਿਆ ਸਾਰਾ, ਇਹਦੀ ਨਿਗਰਾਨੀ ਕਰਦਾ, ਇਹੀ ਕਰਵਾਉਂਦਾ ਹੈ। ਸੋ ਇਹਨਾਂ ਨੂੰ ਮੈਂ ਸਾਰੇ ਇਸ ਪਿੰਡ ਨੂੰ ਵੀ ਤੇ ਸਾਰੇ ਪ੍ਰਬੰਧਕਾਂ ਨੂੰ, ਬੋਰਡ ਨੂੰ ਵੀ ਵਧਾਈ ਦਿੰਦਾ। ਨਾਲ ਇਹ ਹੈ ਵੀ ਇਹ ਸਾਡੀਆਂ ਪੁਰਾਤਨ ਵਿਰਾਸਤੀ ਖੇਡਾਂ ਹੈ, ਜਿਹੜੀਆਂ ਅਸੀਂ ਵੇਖ ਵੇਖ ਜਿਹੜੇ ਐਡੇ ਹੋਏ ਆ। ਥੋੜ੍ਹਾ ਜਿਹਾ ਸਮਾਂ ਵਿੱਚ ਖੜੋਤ ਆ ਗਈ ਸੀ, ਕਈ ਅੜਿੱਕੇ ਪੈਣ ਲੱਗ ਗਏ ਸੀ। ਜਦੋਂ ਮੈਂ ਪਸ਼ੂ ਪਾਲਣ ਮੰਤਰੀ ਬਣਿਆ, ਉਸ ਵੇਲੇ ਤੋਂ ਕੋਸ਼ਿਸ਼ ਕੀਤੀ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਡਿਊਟੀ ਲਾਈ ਵੀ ਇਹ ਚਾਹੇ ਕੁੱਤਿਆਂ ਦੀ ਰੇਸ ਹੈ, ਚਾਹੇ ਘੋੜਿਆਂ ਦੀ, ਚਾਹੇ ਜਿਹੜੀ ਬੈਲ ਗੱਡੀਆਂ ਦੀ ਹੈ ਜਾਂ ਕਬੂਤਰਬਾਜ਼ੀ ਹੈ, ਇਹਦੇ ਤੇ ਜਿਹੜੀਆਂ ਪਾਬੰਦੀਆਂ ਨੂੰ ਪਾਸੇ ਕਰਨ ਵਾਸਤੇ ਉਪਰਾਲੇ ਕੀਤੇ ਜਾਣ। ਉਹ ਵਿਧਾਨ ਸਭਾ ਵਿੱਚ ਵੀ ਪਾਸ ਕੀਤਾ, ਬਹੁਤ ਸਾਰੇ ਲੋਕਾਂ ਦੀ ਰਾਏ ਲਈ, ਅਫਸਰਾਂ ਦੀ ਵੀ। ਔਰ ਇੱਥੇ ਇਹ ਇੱਕ ਪ੍ਰਚਾਰ ਹੋ ਜਾਂਦਾ ਸੀ ਵੀ ਇਹਨਾਂ ਨੂੰ ਕੋਈ ਮੈਡੀਸਨ ਵਗੈਰਾ ਦੇ ਕੇ ਰੇਸਾਂ ਵਿੱਚ ਸ਼ਾਮਲ ਕੀਤਾ ਜਾਂਦਾ। ਉੱਥੇ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ ਸੀ ਵੀ ਇਹੋ ਜਿਹੀ ਸ਼ਿਕਾਇਤ ਨਾ ਆਵੇ ਤੇ ਨਾਲ ਸਾਡੀ ਜਿਹੜੀ ਟੀਮ ਹੈ ਡਾਕਟਰਾਂ ਦੀ, ਉਹ ਨਿਗਰਾਨੀ ਵੀ ਕਰਦੀ ਰਹੂਗੀ। ਔਰ ਬਹੁਤ ਵਧੀਆ ਜਿਹੜਾ ਸਾਡੀ ਵਿਰਾਸਤੀ ਖੇਡ ਹੈ, ਇਹ ਵੇਖਣਗੇ ਜਦੋਂ ਆਉਣ ਵਾਲਾ ਸਮਾਂ ਸਾਡੇ ਨਿਆਣੇ ਵੀ, ਉਹ ਇਹਨਾਂ ਜਿਹੜੇ ਸਾਡੇ ਬੇਜ਼ੁਬਾਨ ਸਾਥੀ ਜਿਹੜੇ ਮੁੱਢ ਕਦੀਮ ਤੋਂ ਜਦੋਂ ਦੀ ਦੁਨੀਆ ਸਾਜੀ ਹੈ, ਸਾਡੇ ਨਾਲ ਪਸ਼ੂ ਪਖੇਰੂ ਪੰਛੀ ਸਾਰੇ ਨਾਲ ਹੀ ਆਏ ਆ। ਉਹਨਾਂ ਦਾ ਅਸੀਂ ਪਾਲਣ ਪੋਸ਼ਣ ਕਰਦੇ ਰਹੇ, ਉਹਨਾਂ ਨੇ ਸਾਡਾ ਸਾਥ ਦਿੱਤਾ, ਸਾਡਾ ਖੇਤੀ ਵਿੱਚ ਸਾਥ ਦਿੱਤਾ, ਸਾਡਾ ਜੰਗਾਂ ਯੁੱਧਾਂ ਵਿੱਚ ਸਾਥ ਦਿੱਤਾ, ਸਾਡੇ ਲਈ ਸਵਾਰੀ ਦਾ ਸਾਥ ਦਿੱਤਾ, ਸਾਡੇ ਲਈ ਵਫਾਦਾਰੀ ਦਾ ਸਾਥ ਦਿੱਤਾ। ਅੱਜ ਚਾਹੇ ਉਹ ਕੰਮਕਾਰ ਨਹੀਂ ਰਹੇ, ਪਰ ਫਿਰ ਵੀ ਇਹ ਸਾਡੇ ਸਾਥੀ ਹੈ। ਇਹਨਾਂ ਨੂੰ ਬਚਾਉਣਾ ਤੇ ਇਹਨਾਂ ਨੂੰ ਸ਼ੌਕ ਨਾਲ ਪਾਲਣਾ ਜਿਹੜਾ ਇਹ ਨੌਜਵਾਨ ਪਾਲ ਰਹੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕ।